ਮਾਰੋ ਆਵਾਜ਼, ਜਿਹੜੇ ਜਿਹੜੇ ਰਹਿ ਗਏ ਆ।
ਇਸ ਵੇਲੇ ਜੀ ਇਹ ਪੈਕਟ ਹੈ ਜੀ, ਤੁਸੀਂ ਦੇਖ ਸਕਦੇ ਹੋ, ਤੁਸੀਂ ਪੜ੍ਹ ਸਕਦੇ ਹੋ, 40 ਲਾਈਫ 40 ਆ। ਤੇ ਇਹ ਇਸਤੇਮਾਲ ਕੀਤਾ ਜਾਏਗਾ ਡੰਗਰਾਂ ਲਈ। ਤੇ ਬਾਕੀ ਐਕਸਪਲੇਨ ਉਹੀ ਕਰ ਦੇਣਗੇ ਸਰ ਹੋਰੀਂ। ਤੇ ਕੁਆਂਟਿਟੀ ਦੇ ਹਿਸਾਬ ਨਾਲ ਦਿੱਤਾ ਜਾਏਗਾ ਜਾਨਵਰਾਂ ਨੂੰ। ਹਾਂ ਸਰ, ਤੁਸੀਂ ਅੱਜ ਇਹ ਕਿਹੜੀ ਸਾਈਡ ਤੋਂ ਆਏ ਤੇ ਕੀ ਸੇਵਾ ਕਰ ਰਹੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਦਾਸਪੁਰ ਤੋਂ ਆਏ ਹਾਂ ਜੀ, ਆਸ ਵੈਲਫੇਅਰ ਸੁਸਾਇਟੀ ਵੱਲੋਂ। ਤੇ ਅਸੀਂ ਪ੍ਰੋਟੀਨ ਤੇ ਜਿਹੜਾ ਤੁਹਾਡਾ ਮਿਨਰਲ ਮਿਕਸਚਰ ਫੀਡ ਆ, ਉਹ ਲੈ ਕੇ ਇੱਥੇ ਪਸ਼ੂਆਂ ਵਾਸਤੇ ਤੇ ਮਹਿਕਮੇ ਦੀ ਕੋਆਰਡੀਨੇਸ਼ਨ ਦੇ ਨਾਲ ਅਸੀਂ ਇੱਥੇ ਆਏ ਹਾਂ ਜੀ। ਤੇ ਮੇਰਾ ਹੋਰ ਸੰਸਥਾਵਾਂ ਨਾਲ ਵੀ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਕੋਆਰਡੀਨੇਸ਼ਨ ਦੇ ਨਾਲ ਕੰਮ ਕਰੋ, ਐਵੇਂ ਹੀ ਜਿਹੜੀ ਆ ਸਪਲਾਈ ਨਾ ਕਰੀ ਜਾਓ ਤੇ ਡੋਰ ਟੂ ਡੋਰ ਮੈਕਸੀਮਮ ਜਿਹੜੀ ਆ ਉਹ ਸੇਵਾ ਨਿਭਾਉਣ ਦਾ ਜਿਹੜਾ ਵਾ ਉਹ ਤੁਸੀਂ ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜੇ ਪੈਕਟ ਹੈ, ਇਹ ਫ੍ਰੀ ਆਫ ਕੋਸਟ ਹੈ, ਜਿਹੜੇ ਜਿਨ੍ਹਾਂ ਦੇ ਕੋਲ ਪਸ਼ੂ ਆ ਉਹਨਾਂ ਨੂੰ ਦਿੱਤੇ ਜਾ ਰਹੇ ਆ?
ਇਹ ਹਾਂਜੀ।
ਤੇ ਇਹਨਾਂ ਨੂੰ ਇਸਤੇਮਾਲ ਕਰਨ ਦਾ ਕਿਸ ਤਰ੍ਹਾਂ ਤਰੀਕਾ?
ਇਹ ਤੁਸੀਂ ਜੀ ਵੱਡੇ ਜਾਨਵਰ ਨੂੰ 20 ਗ੍ਰਾਮ ਤੇ ਛੋਟੇ ਜਾਨਵਰ ਨੂੰ 10 ਗ੍ਰਾਮ ਦੇਣਾ ਹੈ। ਚੋਖਰ 'ਚ ਦੇ ਸਕਦੇ ਹੋ, ਤੂੜੀ ਦੇ ਉੱਤੇ ਵੀ ਤੁਸੀਂ ਇਹਨੂੰ ਸੁੱਟ ਸਕਦੇ ਹੋ, ਪੇੜੇ ਦੇ ਵਿੱਚ ਦੇ ਸਕਦੇ ਹੋ।
ਪੇੜੇ 'ਚ ਪਾ ਕੇ।
ਤੇ ਇਹਦੇ ਨਾਲ ਕੀ ਇਫੈਕਟ ਪਊਗਾ ਜਾਨਵਰਾਂ ਨੂੰ?
ਇਹ ਜੀ ਉਹਨਾਂ ਦੀ ਇਮਿਊਨਿਟੀ ਪਾਵਰ ਜਿਹੜੀ ਆ ਉਹ ਇਨਕਰੀਜ਼ ਕਰੇਗਾ, ਜਿਹਦੇ ਨਾਲ ਘੱਟ ਤੋਂ ਘੱਟ ਬਿਮਾਰ ਹੋਏਗਾ ਡੰਗਰ। ਜੋ ਸਾਡਾ ਉਪਰਾਲਾ ਇਹੀ ਆ।
ਤੇ ਉਹ ਖਰਾਬ ਪੱਠੇ ਹੋਣਗੇ ਜਿਨ੍ਹਾਂ ਨੂੰ ਇਹ ਸਹੀ ਤਰੀਕੇ ਨਾਲ ਮੈਨੇਜ ਕਰ ਪਾਊਗਾ ਜਾਨਵਰ?
ਦੇਖੋ, ਜਾਨਵਰ ਖਰਾਬ ਪੱਠੇ ਖਾ ਕੇ ਬਿਮਾਰ ਨਾ ਹੋਏ, ਇਸ ਕਰਕੇ ਹੀ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਉਹਦੀ ਇਮਿਊਨਿਟੀ ਬੂਸਟ ਰਵੇ ਤੇ ਉਹ ਆਪ ਹੀ ਜਿਹੜਾ ਆ ਬਿਮਾਰੀ ਨਾਲ ਲੜ ਸਕੇ।
ਬਿਮਾਰੀ ਨਾਲ ਲੜ ਸਕੇ। ਚਲੋ, ਬਹੁਤ ਵਧੀਆ ਜੀ, ਇਹ ਵੀ ਉਪਰਾਲਾ ਵਧੀਆ ਵਾ। ਠੀਕ ਹੈ, ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੰਦਨਗੜ੍ਹ ਜੌੜੀਆਂ ਖੁਰਦ ਵਿਖੇ ਸਰਕਾਰੀ ਜੋ ਡਾਕਟਰ ਸਾਹਿਬ ਡੰਗਰਾਂ ਦੇ ਪਹੁੰਚੇ ਨੇ, ਡੰਗਰਾਂ ਦੀਆਂ ਦਵਾਈਆਂ ਲੈ ਕੇ, ਕਿ ਡੰਗਰ ਮਾੜੇ ਪੱਠੇ ਖਾ ਕੇ ਬਿਮਾਰ ਨਾ ਹੋਣ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜੀ, ਹਰ ਘਰ ਦੇ ਬੂਹੇ ਦੇ ਅੱਗੇ ਜਾ ਕੇ ਡੰਗਰਾਂ ਮੁਤਾਬਕ ਇਹ ਖੁਦ ਦਵਾਈਆਂ ਦੇ ਰਹੇ ਨੇ ਕਿ ਜਿਹੜਾ ਪਸ਼ੂ ਨੂੰ ਉਹਦੇ ਨਾਲ ਇਹ ਲਿਮਟ ਵੀ ਦੱਸਣ ਡਏ ਨੇ ਕਿ ਛੋਟੇ ਪਸ਼ੂ ਨੂੰ 10 ਗ੍ਰਾਮ ਤੇ ਵੱਡੇ ਪਸ਼ੂ ਨੂੰ 20 ਗ੍ਰਾਮ। ਇਹ ਬਹੁਤ ਵੱਡਾ ਉਪਰਾਲਾ ਜੀ, ਹੋਣਾ ਵੀ ਇਸੇ ਤਰ੍ਹਾਂ ਚਾਹੀਦਾ। ਬਹੁਤ ਵਧੀਆ ਕਿ ਜਿਹੜੇ ਬੇਜ਼ਬਾਨ ਨੇ ਉਹ ਬੋਲ ਤੇ ਸਕਦੇ ਨਹੀਂ।
ਹਾਂਜੀ, ਹਾਂਜੀ।
ਉਹਨਾਂ ਦੀ ਜਿਹੜੀ ਆ ਰੱਖਿਆ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਬਹੁਤ ਵਧੀਆ ਉਪਰਾਲਾ ਵਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਘਰ ਘਰ ਜਾ ਕੇ ਇਹ ਚੀਜ਼ ਨੂੰ ਇੰਕਵਾਇਰ ਕਰ ਰਹੇ।
ਆਸ ਵੈਲਫੇਅਰ ਸੁਸਾਇਟੀ ਵੱਲੋਂ।
ਆਲ ਵੈਲਫੇਅਰ ਸੁਸਾਇਟੀ ਵੱਲੋਂ ਆਏ ਨੇ।
ਹਾਂਜੀ।
ਇਹ ਜਿਹੜੀਆਂ ਦਵਾਈਆਂ ਲੈ ਕੇ ਆਏ ਨੇ, ਇਹਨਾਂ ਦੀ ਸੰਸਥਾ, ਬਹੁਤ ਵਧੀਆ ਉਪਰਾਲਾ ਜੀ, ਇਹ ਬਹੁਤ ਸ਼ਲਾਘਾਯੋਗ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਕੀ ਆਪਣੇ ਵੀਰ ਜੀ, ਅਸੀਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਐਕਚੁਅਲੀ ਇਹ ਸਾਰਾ ਜਿਹੜਾ ਉਪਰਾਲਾ ਵਾ ਮਹਾਰਾਜ ਦੀ ਹਜ਼ੂਰੀ ਅੰਦਰ ਉਹ ਪ੍ਰਮਾਤਮਾ ਦੇ ਰਿਹਾ ਵਾ ਜੀ। ਇਹ ਜਿਹੜੀ ਵੀਡੀਓ ਜਾਂ ਇਹ ਸਾਡਾ ਕੋਈ ਉਹ ਮਕਸਦ ਨਹੀਂ ਆ ਵੀਡੀਓ ਪਾਉਣ ਦਾ ਜਾਂ ਦੱਸਣ ਦਾ, ਬਸ ਇਹ ਆ ਕਿ ਇਹਦੇ ਨਾਲ ਸਾਡੇ ਯਤਨ ਜਿਹੜੇ ਆ ਜਾਂ ਸਾਨੂੰ ਜਿਹੜੇ ਵੇਖਣ ਵਾਲੇ ਆ ਹੋਰ ਯਤਨਸ਼ੀਲ ਹੋਣ ਤੇ ਇਹ ਜਿਹੜੇ ਲੋਕ ਵਿਚਾਰੇ ਜਿਨ੍ਹਾਂ ਦੇ ਪਾਣੀ ਆ ਗਿਆ, ਇੰਨਾ ਨੁਕਸਾਨ ਹੋ ਗਿਆ, ਉਹਨਾਂ ਦੇ ਵਿੱਚ ਆਉਣ, ਘਰ ਦੇ ਵਿੱਚ ਆਉਣ, ਫਿਰ ਇਹਨਾਂ ਦਾ ਦੁੱਖ ਫੀਲ ਹੋਵੇਗਾ। ਜਦੋਂ ਸਾਨੂੰ ਦੁੱਖ ਫੀਲ ਹੋਵੇਗਾ, ਫਿਰ ਆਪਾਂ ਹੋਰ ਅੰਦਰੋਂ ਐਨਰਜੀ ਨਾਲ ਹੋਰ ਕੰਮ ਕਰ ਸਕਦੇ ਹਾਂ। ਇਸ ਲਈ ਆਪਾਂ ਘਰ ਘਰ ਜਾ ਕੇ ਸੇਵਾ ਕਰ ਰਹੇ ਹਾਂ। ਬਾਕੀ ਸਾਡੀ ਕਰਤੂਤ ਨਹੀਂ ਆ, ਇਹ ਮਹਾਰਾਜ ਦਾ ਸਾਰਾ ਜੀ, ਇਹ ਸਾਰਾ ਦਿੱਤਾ ਉਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।